ਦੇ ਮਨੀਮਾਜਰਾ ਦੇ ਵਿੱਚ ਅਵਾਰਾ ਕੁੱਤਿਆਂ ਦੇ ਖੌਫ ਨੇ ਲਈ ਮਾਸੂਮ ਦੀ ਜਾਨ। ਕੁੱਤਿਆਂ ਦੇ ਵੱਲੋਂ ਪਿੱਛਾ ਕਰਨ ਤੇ ਦੂਜੀ ਕਲਾਸ ਦੀ ਬੱਚੀ ਨੂੰ ਆਇਆ ਪੈਨਿਕ ਅਟੈਕ, ਮੌਕੇ ਤੇ ਹੋਈ ਮੌਤ। ਮੁਕਤਸਰ 'ਚ ਅਮਰੀਕਾ ਤੋਂ ਪਰਤੇ ਸ਼ਖਸ ਨੇ ਕੀਤਾ ਕਤਲ। ਕਲੱਬ ਦੇ ਬਾਹਰ ਨੌਜਵਾਨ ਨੂੰ ਗੋਲੀਆਂ ਮਾਰ ਕੇ ਉਤਾਰਿਆ ਮੌਤ ਦੇ ਘਾਟ। ਦੋ ਧਿਰਾਂ ਦੇ ਵਿਚਾਲੇ ਲੜਾਈ ਛੁਡਵਾਉਣ ਗਿਆ ਸੀ ਸ਼ਖਸ। ਸਰਹੱਦ ਪਾਰੋਂ ਨਸ਼ਾ ਤਸਕਰੀ ਦੀ ਕੋਸ਼ਿਸ਼ ਨਾਕਾਮ। ਤਰਨਤਾਰਨ ਦੇ ਵਿੱਚ ਸਰਹੱਦ ਦੇ ਨੇੜਿਓਂ ਬੀਐਸਐਫ ਨੂੰ ਮਿਲਿਆ ਡਰੋਨ, 2.5 ਕਿਲੋ ਹੈਰੋਇਨ ਵੀ ਕੀਤੀ ਬਰਾਮਦ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਹੋ ਤੁਸੀਂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਰਾਜੋਆਣਾ ਤੋਂ। ਰਾਜੋਆਣਾ ਦੀ ਰਹਿਮ ਦੀ ਪਟੀਸ਼ਨ ਤੇ ਗ੍ਰਹਿ ਮੰਤਰੀ ਦਾ ਬਿਆਨ ਆਇਆ ਹੈ। ਰਹਿਮ ਦੀ ਪਟੀਸ਼ਨ ਤੇ ਲੋਕ ਸਭਾ ਦੇ ਵਿੱਚ ਅਮਿਤ ਸ਼ਾਹ ਨੇ ਜਵਾਬ ਦਿੱਤਾ ਹੈ ਕਿ ਜਿਸ ਨੂੰ ਗਲਤੀ ਦਾ ਅਹਿਸਾਸ ਨਹੀਂ ਹੈ, ਉਹਨੂੰ ਕਾਹਦੀ ਮੁਆਫੀ। ਤਾਂ ਰਹਿਮ ਦਾ ਹੱਕਦਾਰ ਉਹ ਹੈ ਜਿਸ ਨੂੰ ਗਲਤੀ ਦਾ ਅਹਿਸਾਸ ਹੈ ਔਰ ਕੋਈ ਅੱਤਵਾਦੀ ਗੁਨਾਹ ਕਰੇ, ਉਹਦਾ ਪਛਤਾਵਾ ਨਾ ਹੋਵੇ, ਉਹ ਰਹਿਮ ਦਾ ਹੱਕਦਾਰ ਨਹੀਂ ਹੈ। ਉਹਨਾਂ ਨੇ ਕਿਹਾ, ਕੋਈ ਥਰਡ ਪਾਰਟੀ ਪਟੀਸ਼ਨ ਪਾਵੇ, ਗੁਨਾਹਗਾਰ ਨੂੰ ਪਛਤਾਵਾ ਨਾ ਹੋਵੇ, ਉਹ ਰਹਿਮ ਦਾ ਹੱਕਦਾਰ ਨਹੀਂ ਹੋ ਸਕਦਾ। ਹਰਸਿਮਰਤ ਕੌਰ ਬਾਦਲ ਨੇ ਦੱਸਿਆ ਕਿ ਰਾਜੋਆਣਾ ਦਾ ਮੁੱਦਾ ਲੋਕ ਸਭਾ ਦੇ ਵਿੱਚ ਚੁੱਕਿਆ ਸੀ, ਰਾਜੋਆਣਾ ਦੀ ਸਜ਼ਾ ਮੁਆਫੀ ਦਾ ਮੁੱਦਾ ਚੁੱਕਿਆ ਸੀ। ਗ੍ਰਹਿ ਮੰਤਰੀ ਜਿਸ ਸਮੇਂ ਜਵਾਬ ਦੇ ਰਹੇ ਸਨ ਤਾਂ Harsimrat ਕੌਰ ਬਾਦਲ ਦੇ ਵੱਲੋਂ ਵਿਚਾਲੇ ਬੋਲਣ ਦੀ ਕੋਸ਼ਿਸ਼ ਕੀਤੀ ਗਈ, ਪਰ ਗ੍ਰਹਿ ਮੰਤਰੀ ਨੇ Harsimrat Badal ਨੂੰ ਇਹ ਕਹਿੰਦੇ ਬਿਠਾ ਦਿੱਤਾ ਕਿ ਜਾਣਦੇ ਨੇ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਨਵੇਂ ਕਾਨੂੰਨਾਂ ਤੇ VOTING ਦੌਰਾਨ ਜਦੋਂ ਫਿਰ ਹਰਸਿਮਰਤ ਕੌਰ ਬਾਦਲ ਨੇ ਰਾਜੋਆਣਾ ਦੀ ਰਹਿਮ ਦੀ ਪਟੀਸ਼ਨ ਤੇ ਮੁੱਦਾ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਵਕਤ ਲੋਕ ਸਭਾ ਸਪੀਕਰ ਨੇ ਉਹਨਾਂ ਨੂੰ ਬਿਠਾ ਦਿੱਤਾ। ਤਾਂ ਦੱਸ ਦਈਏ ਕਿ ਇਸ ਨੂੰ ਲੈ ਕੇ kamaldeep kaur rajoana, ਜੋ ਰਾਜੋਆਣਾ ਦੇ ਭੈਣ ਨੇ, ਉਹਨਾਂ ਦਾ ਵੀ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਲੰਮਾ ਸਮਾਂ ਹੋ ਚੁੱਕਿਆ ਹੈ, ਪਰ ਜਿਸ ਤਰੀਕੇ ਦੇ ਨਾਲ ਇਹ ਸਟੇਟਮੈਂਟ ਆਈ ਹੈ ਤਾਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਹੀ ਉਹਨਾਂ ਨੂੰ ਇੰਤਜ਼ਾਰ ਹੋਏਗਾ। ਤਾਂ ਸੁਣਦੇ ਹਾਂ ਕਿ ਕੁਝ ਕਿਹਾ ਗਿਆ ਹੈ ਅਮਿਤ ਸ਼ਾਹ ਗ੍ਰਹਿ ਮੰਤਰੀ ਦੇ ਵੱਲੋਂ।
कि दया की याचिका मामले में थर्ड पार्टी को अधिकार देना चाहिए, मैं बिल्कुल खिलाफ हूं। अगर जिस व्यक्ति ने गुनाह किया है उसको अपने गुनाह का एहसास ही नहीं है, पछतावा ही नहीं है, तो दया शब्द पर इसका कोई अधिकार नहीं है। जिसको गुनाह कर कर अगर पछतावा नहीं होता है उसको दया का कोई अधिकार नहीं है। दया का अधिकार उसी का बनता है जो बाद में बोलिए हरसिमरत, मैं समझ रहा हूं आप क्या कहना चाहते हैं। दया का अधिकार उसी को बनता है जो अपने कृत्य को से पछतावा करता है। कोई व्यक्ति आतंकवादी कृत्य करेगा और जेल में जाएगा और फिर कहेगा कि मैं तो नहीं मांगता, मेरी मन स्वीकारने के लिए तैयार नहीं है, मैंने कृत्य किया और इस पर दया की जाए, मैं सहमत नहीं हूं साहब, ऐसा कभी नहीं हो सकता।
जी का आभार व्यक्त करती हूँ कि आपने बोला कि पीड़ित से पीड़ित को इस नए कानून से उनको न्याय मिलेगा सर। सो सर, मेरी सिर्फ आपसे विनम्र बेनती है कि एक कौम की सेंटिमेंट्स जो जुड़ी हुई, जिसके प्रधानमंत्री जी ने भी पिछले सेशन में कहा कि जो 19, सर प्लीज सर, ये मर्सी पिटिशन, सर मर्सी पिटिशन के बारे में जिसका माँ बाप जिंदा नहीं है, जिसका परिवार नहीं है सर, तो उसके लिए कौन फाइल कर।
चलिए, ये कानून में नहीं आता, चलिए ये कानून में नहीं है, ये आपने विषय रख दिया है। नो नो नो, मुझे याद है विषय आपने कहीं उठाया। No no, item number.
Bilkis Bano case ਦੇ ਵਿੱਚ ਜਿਹੜੇ ਰੇਪ ਵਿਕਟਮ ਸੀ, ਘਿਨਾਉਣੇ ਰੇਪ ਦੇ ਵਿਕਟਮ ਸੀ, ਉਹਨਾਂ ਨੂੰ ਵੀ ਗੁਜਰਾਤ ਹਾਈ ਕੋਰਟ ਨੇ ਔਰ ਸਟੇਟ ਗਵਰਨਮੈਂਟ ਨੇ 15 ਸਾਲ ਦੇ ਬਾਅਦ ਪੂਰੇ ਹੋਣ ਤੋਂ ਬਾਅਦ ਉਹਨਾਂ ਨੂੰ ਰਿਹਾ ਕਰਤਾ। ਸਾਰਿਆਂ ਨੂੰ ਪਤਾ ਹੈ ਰਾਜੀਵ ਗਾਂਧੀ ਜੀ ਦੇ 30 ਸਾਲ ਦੀ ਸਜ਼ਾ, ਕਤਲ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਵੀ 30 ਸਾਲ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਰਿਹਾ ਕਰਤਾ। ਔਰ ਮੈਂ ਸਰਕਾਰ ਦਾ ਧਿਆਨ ਦਿਵਾਇਆ ਕਿ ਕਈ ਕੇਸਾਂ ਦੇ ਵਿੱਚ ਰਾਜ ਸਰਕਾਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਘਿਨਾਉਣੇ ਜੁਰਮ ਕਰਨ ਵਾਲਿਆਂ ਨੂੰ ਵੀ ਜਿਹੜੀ ਫਰੀਕੁਐਂਟਲੀ ਪੇਰੋਲ ਦਿੱਤੀ ਜਾ ਰਹੀ ਹੈ, ਉਹਦੇ ਨਾਲ ਸਿੱਖ ਸਮੁਦਾਇ ਦਾ ਹਿਰਦਾ ਬੜਾ ਦੁਖਦਾ ਹੈ। ਔਰ ਇਹਦੇ ਲਈ ਮੈਂ ਮੰਗ ਕੀਤੀ ਕਿ ਰਾਸ਼ਟਰੀ ਤੌਰ ਤੇ ਇੱਕ ਮਾਪਦੰਡ ਹੋਣਾ ਚਾਹੀਦਾ, ਕਿਉਂਕਿ ਪੰਜਾਬ ਵੀ ਭਾਰਤ ਦਾ ਅਟੁੱਟ ਹਿੱਸਾ ਹੈ। ਭਾਰਤ ਦੇ ਵਿੱਚ ਇੱਕੋ ਯਾਰਡਸਟਿਕ ਹੋਣੀ ਚਾਹੀਦੀ ਹੈ, ਨਾ ਕਿ ਡਿਫਰੈਂਟ ਸਟੇਟਾਂ ਦੇ ਵਿੱਚ ਡਿਫਰੈਂਟ ਪ੍ਰਿਜ਼ਨਰਸ ਲਈ ਡਿਫਰੈਂਟ ਆਰਬਿਟਰੇਰੀ ਲਾਅ ਹੋਣੇ ਚਾਹੀਦੇ ਹੈ। ਮੈਂ ਯਾਦ ਕਰਾਇਆ ਚੇਅਰਮੈਨ ਸਾਹਿਬ ਨੂੰ ਔਰ ਮੈਂ ਅਪੀਲ ਵੀ ਕੀਤੀ ਪ੍ਰਧਾਨ ਮੰਤਰੀ ਜੀ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਕਿ 11 ਅਕਤੂਬਰ 2019 ਨੂੰ ਇੱਕ ਨੋਟੀਫਿਕੇਸ਼ਨ ਹੋਇਆ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ। ਉਹਦੇ ਬਾਵਜੂਦ ਵੀ ਉਹਦੇ 'ਚ ਹੋਇਆ ਸੀ ਵੀ ਗੁਰਦੀਪ ਸਿੰਘ ਖੇਰਾ, ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ, ਇਹਨਾਂ ਦੀ ਜਿਹੜੀ ਰਿਹਾਈ ਕੀਤੀ ਜਾਏ ਤੇ ਸਰਦਾਰ Balwant Singh Rajoana ਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਹਨੂੰ ਉਮਰ ਕੈਦ ਵਿੱਚ ਤਬਦੀਲ ਕੀਤਾ ਜਾਏ, ਪਰ ਉਹ ਮਟੀਰੀਅਲਾਈਜ਼ ਨਹੀਂ ਹੋਈ।
ਤਾਂ ਇਹ ਵੱਖੋ-ਵੱਖ ਸਟੇਟਮੈਂਟ ਜਿਹੜੀਆਂ ਨੇ ਔਰ ਖੁਦ ਆਪ ਸਾਂਸਦ ਦੱਸ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮੁੱਦਾ ਚੁੱਕਿਆ ਹੈ। ਤਾਂ Gurcharan Singh Grewal ਸਾਡੇ ਨਾਲ SGPC member ਨੇ, ਫੋਨ ਲਾਈਨ ਤੇ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਮਸਲਾ ਜਿਹੜਾ ਹੈ ਉਹ ਵੱਡਾ ਹੈ ਔਰ ਪਿਛਲੇ ਦਿਨਾਂ ਤੋਂ ਕਾਫੀ ਭਖਿਆ ਹੋਇਆ, ਕਿਉਂਕਿ ਜਿਸ ਤਰੀਕੇ ਦੇ ਨਾਲ ਚਿੱਠੀਆਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੀਆਂ kamaldeep kaur rajoana ਦੀ, ਉਸ ਤੋਂ ਬਾਅਦ ਕਮੇਟੀ ਬਣਦੀ ਹੈ, ਪਰ ਹੁਣ ਗ੍ਰਹਿ ਮੰਤਰੀ ਦੀ ਸਟੇਟਮੈਂਟ ਆਈ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਰਹਿਮ ਜਿਹੜਾ ਉਸੇ ਤੇ ਕੀਤਾ ਜਾ ਸਕਦਾ ਜਿਸ ਨੂੰ ਆਪਣੇ ਕੀਤੇ ਗੁਨਾਹ ਦਾ ਪਛਤਾਵਾ ਹੋਵੇ।
ਜੀ ਗਰੇਵਾਲ ਸਾਹਿਬ।
ਜਿਸ ਢੰਗ ਨਾਲ ਬੀਬਾ ਹਰਸਿਮਰਤ ਕੌਰ ਬਾਦਲ ਨੇ ਸਿੱਖਾਂ ਦਾ ਪੱਖ ਬਿਫੋਰ ਆਜ਼ਾਦੀ ਤੇ ਬਾਅਦ ਆਜ਼ਾਦੀ ਤੇ ਮੌਜੂਦਾ ਹਾਲਾਤਾਂ ਤੇ ਜਿੰਨਾ ਅੰਕੜਿਆਂ ਸਮੇਤ ਪੱਖ ਪੇਸ਼ ਕੀਤਾ, ਉਹਦੀ ਪੂਰਨ ਤੌਰ ਤੇ ਸ਼ਲਾਘਾ ਕਰਨੀ ਬਣਦੀ ਹੈ। ਮੈਂ ਕਹਾਂਗਾ ਚਾਹੇ ਕੋਈ ਰਾਜਨੀਤਿਕ ਤੌਰ ਤੇ ਹਮਾਇਤੀ ਨੇ ਤੇ ਚਾਹੇ ਵਿਰੋਧੀ ਨੇ, ਕਿਉਂਕਿ ਇਹ ਪੰਜਾਬ ਦੀ ਗੱਲ ਹੈ, ਇਹ ਸਿੱਖਾਂ ਦੀ ਗੱਲ ਹੈ ਤੇ ਸਾਰੇ ਲੋਕਾਂ ਨੂੰ ਇਸ ਗੱਲ ਦੀ ਹਮਾਇਤ ਕਰਨੀ ਚਾਹੀਦੀ ਹੈ। ਮੈਂ ਇਹਦੀ ਸ਼ਲਾਘਾ ਕਰਦਾ। ਦੂਸਰੀ ਗੱਲ, ਜਿੰਨੀ ਇੱਧਰ ਸ਼ਲਾਘਾ ਕੀਤੀ ਜਾ ਰਹੀ ਹੈ, ਉਨੀ ਹੀ Amit shah ਜੀ ਜਿਹੜੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਹੈ, ਬੜਾ ਵੱਡਾ ਰੋਲ ਹੁੰਦਾ, ਉਨੀ ਹੀ ਉਹਨਾਂ ਦੀ ਇਸ ਗੱਲ ਦੀ ਨਿੰਦਾ ਕੀਤੀ ਜਾਵੇ। ਭਾਵੇਂ ਕਿ ਕਾਨੂੰਨ ਦੀ ਕਿਤਾਬ ਮੁਤਾਬਕ ਸਜ਼ਾਵਾਂ ਮਿਲਦੀਆਂ ਨੇ, ਉਸ ਦੇ ਮੁਤਾਬਕ ਹੀ ਸਾਰਾ ਕੁਝ ਹੁੰਦਾ। Amit shah ਜੀ, ਇੱਥੇ ਕਈ ਜਿਹੜੇ ਗ੍ਰਹਿ ਮੰਤਰੀ ਆਏ ਤੇ ਕਈ ਕਈ ਆਉਣਗੇ, ਪਰ ਗੱਲ ਕਾਨੂੰਨ ਦੇ ਮੁਤਾਬਕ ਹੀ ਹੋਏਗੀ। ਤੁਹਾਡੇ ਬਿਆਨਾਂ ਨਾਲ ਇਸ ਗੱਲ ਦਾ, ਜਿਵੇਂ ਕਹਿੰਦੇ ਹੁੰਦੇ ਨਾ, ਕੋਈ ਨਿਆਂ ਵਾਲੀ ਗੱਲ ਨਹੀਂ ਹੋ ਸਕਦੀ। ਤੁਹਾਡੇ ਕੋਲ ਏਡਾ ਅਧਿਕਾਰ ਨਹੀਂ ਹੈਗਾ। ਠੀਕ ਹੈ, ਤੁਹਾਡੇ ਕੋਲ ਰਾਜ ਸੱਤਾ, ਤੁਹਾਡੀ ਸੋਟੀ ਜਿਹੜੀ ਆ ਉਹ ਕੰਮ ਕਰਦੀ ਆ, ਪਰ ਮੈਂ ਇਹ ਗੱਲ ਕਰਦਾ ਕਿ ਤੁਸੀਂ ਤਾਂ ਆਪਣੇ ਪ੍ਰਧਾਨ ਮੰਤਰੀ ਦੀ ਤੋਹੀਨ ਕਰ ਰਹੇ ਹੋ। ਅੱਜ ਤੁਸੀਂ ਇਹ ਗੱਲ ਕਰਕੇ ਨਰਿੰਦਰ ਮੋਦੀ ਜਿਹਨੂੰ ਭਾਰਤੀ ਜਨਤਾ ਪਾਰਟੀ ਇਸ ਦੇਸ਼ ਦਾ ਨਾਇਕ ਮੰਨਦੀ ਆ, ਦੁਨੀਆ ਦੇ ਅੰਦਰ ਕਹਿੰਦੇ ਇੱਕ ਵੱਡੀ ਸ਼ਕਤੀ ਦਾ ਪ੍ਰਤੀਕ ਹੈ, ਉਹਨਾਂ ਦੀ ਇੱਕ ਛਵੀ ਹੈ ਜਿਹੜੀ ਬੜੀ ਵੱਡੀ ਹੈ। ਅੱਜ Amit shah ਜੀ ਤੁਸੀਂ ਉਹਨਾਂ ਦੀ ਤੋਹੀਨ ਕੀਤੀ ਹੈ। ਤੁਸੀਂ ਤੋਹੀਨ ਇਸ ਕਰਕੇ ਕੀਤੀ ਹੈ ਕਿ ਅੱਜ ਤੋਂ 3 ਸਾਲ ਪਹਿਲਾਂ ਨਰਿੰਦਰ ਮੋਦੀ ਜੀ ਗੁਰੂ ਨਾਨਕ ਪਾਤਸ਼ਾਹ ਦੇ 550ਵੇਂ ਪ੍ਰਕਾਸ਼ ਪੁਰਬ ਤੇ ਸੁਲਤਾਨਪੁਰ ਗਏ ਸੀ। ਜੇ ਤੁਹਾਨੂੰ ਨਹੀਂ ਯਾਦ ਤੇ ਯਾਦ ਕਰ ਲਓ, ਹੋ ਸਕਦਾ ਸ਼ਾਇਦ ਤੁਸੀਂ ਵੀ ਨਾਲ ਹੋਵੋ, ਮੈਨੂੰ ਇਸ ਗੱਲ ਦੀ ਭੁੱਲ ਹੀ ਆ ਕਿ ਤੁਸੀਂ ਹੈ ਜਾਂ ਨਹੀਂ ਹੈ ਸੀ। ਉੱਥੇ ਉਹਨਾਂ ਨੇ ਇੱਕ ਜਾਰੀ ਕੀਤਾ ਸੀ, ਆਪਣਾ ਮਤਾ ਜਾਰੀ ਕੀਤਾ ਸੀ, ਆਰਡੀਨੈਂਸ ਜਾਰੀ ਕੀਤਾ ਸੀ, ਇਹਨੂੰ ਜੇ ਸਰਕਾਰ ਦੇ ਸ਼ਬਦਾਂ 'ਚ ਕੀ ਹੋਵੇ, ਉਹਦੇ 'ਚ ਉਹਨਾਂ ਨੇ ਰਾਜੋਆਣਾ ਸਾਹਿਬ ਦੀ ਮਾਫੀ ਦਾ ਐਲਾਨ ਕਰਕੇ ਗਏ ਸੀ। 8 ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਕੇ ਗਏ ਸੀ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਸੋ ਇਸ ਕਰਕੇ ਤੁਸੀਂ ਤਾਂ ਉਹਨਾਂ ਦੀ ਤੋਹੀਨ ਕਰ ਰਹੇ ਹੋ, ਇਸ ਤਰ੍ਹਾਂ ਦੀ ਗੱਲ ਨਾ ਕਰੋ। ਇਹ ਜਿਹੜੀ ਘੱਟ ਗਿਣਤੀ ਆ, ਇਸ ਘੱਟ ਗਿਣਤੀ ਨੇ ਬੜਾ ਵੱਡਾ ਰੋਲ ਅਦਾ ਕੀਤਾ। ਹੋਰ ਇਹਦੇ ਮੁਕਾਬਲੇ ਜੇ ਆਪਾਂ ਗੱਲ ਕਰੀਏ, ਨੇਕ ਚੱਲਣੀ ਦੀ ਗੱਲ ਕਰ ਲਓ ਹੁਣ ਤੁਸੀਂ, ਕਿ ਬਿਲਕਿਸ ਬਾਨੋ ਦੇ ਕਾਤਲਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਬਿਲਕਿਸ ਬਾਨੋ ਦਾ ਬਲਾਤਕਾਰ ਕੀਤਾ ਤੇ ਉਹਦੇ ਪਰਿਵਾਰ ਦੇ 7 ਬੰਦੇ ਮਾਰੇ ਆ? ਉਹਨਾਂ ਨੇ ਨਹੀਂ ਕਹੀ ਸੀ। ਤੁਸੀਂ ਆਪਣੀ ਕਮੇਟੀ ਬਣਾ ਕੇ ਉਹਨਾਂ ਦੀ ਨੇਕ ਚਾਲ ਚੱਲਣੀ ਤੇ ਉਹਨਾਂ ਨੂੰ ਰਿਹਾ ਕਰ ਦਿੱਤਾ। ਤੇ ਅੱਜ ਤੁਸੀਂ ਜਿਹੜੇ ਸਾਡੇ bandi singh ਆ, ਹੁਣ ਰਾਜੋਆਣਾ ਸਾਹਿਬ ਦੀ ਗੱਲ ਕਰੋ, ਉਹਨਾਂ ਨੂੰ ਫਾਂਸੀ ਦਾ ਮਤਲਬ ਸਜ਼ਾ ਦਿੱਤੀ ਗਈ ਹੈ। 28 ਸਾਲ ਤੋਂ ਉਹ ਉਸ ਫਾਂਸੀ ਕੋਠੜੀ ਵਿੱਚ। ਦੱਸੋ ਤੁਹਾਡੀ ਕਿਹੜੇ ਨਿਆਂ ਦੀ ਕਿਤਾਬ ਇਹ ਗੱਲ ਕਹਿੰਦੀ ਆ? ਕਿਹੜੇ ਨਿਆਂ ਦੀ ਕਿਤਾਬ ਇਹ ਗੱਲ ਕਹਿੰਦੀ ਆ? ਪਿਛਲੇ ਸਮੇਂ 'ਚ ਜੇ ਕੌਮ ਦੇ ਵੱਲੋਂ ਦੇਖੋ ਇਹ ਗੱਲ ਮੰਨ ਲੈਣੀ ਚਾਹੀਦੀ ਆ ਤੇ ਸਾਨੂੰ ਸਨਮਾਨ ਕਰਨਾ ਚਾਹੀਦਾ ਕਿ ਜਿਹੜਾ ਜ਼ੁਲਮ ਇਸ ਪੰਜਾਬ ਤੇ ਹੋਇਆ, ਬੇਅੰਤ ਸਿੰਘ ਨੇ ਕੀਤਾ, ਝੂਠੇ ਪੁਲਿਸ ਮੁਕਾਬਲੇ ਦੇ ਨਾਲ ਕੀਤਾ, ਅੱਜ ਵੀ ਉਹਨਾਂ ਦੇ ਕੀ ਨਾ ਨਤੀਜੇ ਸਾਹਮਣੇ ਆ ਰਹੇ ਆ।
ਪਰ ਗਰੇਵਾਲ ਸਾਹਿਬ,
ਜਿਹੜਾ ਕੁਝ ਹੋਇਆ ਤੇ ਮੇਰੀ ਸੁਣ ਲਓ ਗੱਲ ਕਿ ਉਸ ਦੇ ਖਿਲਾਫ ਜੇ ਕੀ ਨਾ ਕੋਈ ਜ਼ਮੀਰ ਜਾਗੀ, ਉਹਨਾਂ ਨੇ ਉਸ ਦਾ ਕੀ ਨਾ ਜਵਾਬ ਦਿੱਤਾ ਤੇ ਦੇਸ਼ ਦੇ ਕਾਨੂੰਨ ਨੇ ਉਹਨਾਂ ਨੂੰ ਸਜ਼ਾ ਦਿੱਤੀ ਤੇ ਸਜ਼ਾ ਦੇਣ ਤੋਂ ਬਾਅਦ ਉਹਨਾਂ ਨੇ ਤਾਂ ਆਪਦੀ ਰਹਿਮ ਦੀ ਅਪੀਲ ਨਹੀਂ ਪਾਈ। ਇੱਕ ਵਿਅਕਤੀ ਤੋਂ ਵੱਡਾ ਇੱਕ ਕੌਮ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੀ ਰਹਿਮ ਦੀ ਅਪੀਲ ਪਾਈ ਆ, ਉਹਨਾਂ ਨੇ ਤਾਂ ਰਹਿਮ ਮੰਗਿਆ ਹੀ ਨਹੀਂ।
ਪਰ ਉਸ ਨੂੰ ਥਰਡ ਪਾਰਟੀ ਕਹਿ ਰਹੇ ਨੇ Amit Shah ਜੀ, ਉਹਨੂੰ ਥਰਡ ਪਾਰਟੀ ਕਹਿ ਰਹੇ ਨੇ ਗਰੇਵਾਲ ਸਾਹਿਬ, ਸਵਾਲ ਇਹ ਵੀ ਹੈ ਨਾ ਕਿ ਹਾਂਜੀ।
ਮੈਂ ਕਹਿੰਦਾ ਜੇ ਇਹ ਦੇਸ਼ ਸਿੱਖਾਂ ਨੂੰ ਥਰਡ ਪਾਰਟੀ ਬਣਾਏਗਾ, ਇਸ ਦੇਸ਼ ਦੇ ਵਜੂਦ ਖਤਮ ਹੋ ਜਾਏਗਾ। ਅੱਜ ਦੱਸੋ ਕਿਹੜੀ ਥਰਡ ਪਾਰਟੀ ਹੈ? ਥਰਡ ਪਾਰਟੀ ਜਦੋਂ ਤੁਸੀਂ ਦੇਸ਼ ਨੂੰ ਕਹਿੰਦੇ ਹੋ ਨਾ, ਤਾਂ ਮੈਂ ਇਸ ਗੱਲ ਦਾ ਸਵਾਲ ਪੁੱਛਣਾ ਚਾਹੁੰਦਾ ਕਿ ਜੇ ਤੁਸੀਂ ਥਰਡ ਪਾਰਟੀ ਕਹਿੰਦੇ ਹੋ ਤਾਂ ਥਰਡ ਪਾਰਟੀ ਮੰਨੋ। ਇੱਕ ਅੰਗਰੇਜ਼ ਨੇ ਹਿੰਦੁਸਤਾਨ ਦੀ ਆਜ਼ਾਦੀ ਵੇਲੇ ਇੱਕ ਪਾਰਟੀ ਬਣਾਇਆ ਮੁਸਲਮਾਨਾਂ ਨੂੰ, ਜਿਨਾਹ ਨੂੰ, ਇੱਕ ਪਾਰਟੀ ਬਣਾਇਆ ਨਹਿਰੂ ਨੂੰ, ਇੱਕ ਪਾਰਟੀ ਬਣਾਇਆ ਮਾਸਟਰ ਤਾਰਾ ਸਿੰਘ ਨੂੰ। ਮੰਨੋ ਫਿਰ ਇਹ ਉਹ ਥਰਡ ਪਾਰਟੀ ਮੰਨੋ। ਉਹ ਥਰਡ ਪਾਰਟੀ ਦੇ ਵਿੱਚ ਦੇਸ਼ ਦੇ ਮਾਸਟਰ ਤਾਰਾ ਸਿੰਘ ਨੇ ਕੀ ਉਹ ਸਹੀ ਫੈਸਲਾ ਸੀ ਜਾਂ ਗਲਤ ਫੈਸਲਾ ਸੀ, ਅੱਜ ਇਹ ਵਿਚਾਰ ਚੱਲ ਰਹੇ ਨੇ, ਪਰ ਉਹ ਥਰਡ ਪਾਰਟੀ ਦਾ ਸਾਨੂੰ ਹੱਕ ਦੇ ਦਿਓ, ਅਸੀਂ ਉਹ ਥਰਡ ਪਾਰਟੀ ਬਣਨ ਨੂੰ ਤਿਆਰ ਹਾਂ। ਕਿਉਂ ਨਹੀਂ ਇਸ ਗੱਲ ਦਾ ਖਿਆਲ ਰੱਖਿਆ ਜਾਂਦਾ? ਇਹ ਇੱਕ ਲੂਣ ਪਾ ਰਹੇ ਹੋ ਜ਼ਖਮਾਂ ਤੇ। ਕਾਂਗਰਸ ਨੇ ਬਹੁਤ ਵੱਡੇ ਜ਼ਖਮ ਦਿੱਤੇ। Amit Shah ਜੀ, ਅਸੀਂ ਆਸ ਕੀਤੀ ਸੀ ਕਿ ਭਾਰਤੀ ਜਨਤਾ ਪਾਰਟੀ ਆਏਗੀ, ਅਸੀਂ ਉਹਦਾ ਸਮਰਥਨ ਕੀਤਾ ਸੀ। ਇਸ ਨਰਿੰਦਰ ਮੋਦੀ ਜੀ ਨੂੰ ਤੁਸੀਂ ਆਪਣੇ ਦੇਸ਼ ਦਾ ਹੀਰੋ ਤੇ ਪਾਰਟੀ ਦਾ ਰਸਵਾਨ ਮੰਨਦੇ ਹੋ, ਇਸ ਦੀ ਸਭ ਤੋਂ ਪਹਿਲਾਂ ਐਲਾਨ ਬਗੈਰ ਸ਼ਰਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੀ ਧਰਤੀ ਤੇ ਜਗਰਾਉਂ ਕੀਤਾ ਸੀ ਕਿ ਅਸੀਂ ਇਹਦੀ ਹਮਾਇਤ ਕਰਦੇ।
ਗਰੇਵਾਲ ਸਾਹਿਬ, ਸਵਾਲ ਲੈ ਲਓ। ਸਵਾਲ ਇਹ ਹੈ ਕਿ ਹੁਣ ਕੀ ਮੰਨਿਆ ਜਾਵੇ ਕਿ ਰਸਤੇ ਕੇਂਦਰ ਸਰਕਾਰ ਦੇ ਵੱਲ ਜਿਹੜਾ ਵੇਖਿਆ ਜਾ ਰਿਹਾ ਸੀ ਰਾਜੋਆਣਾ ਦੇ ਮਸਲੇ ਨੂੰ ਲੈ ਕੇ, ਰਿਹਾਈ ਨੂੰ ਲੈ ਕੇ, ਉਹ ਰਸਤੇ ਬੰਦ ਹੁੰਦੇ ਨਜ਼ਰ ਆ ਰਹੇ ਨੇ?
ਜੀ।
ਔਰ ਦੂਜਾ ਸਵਾਲ ਇਹ ਹੈ ਕਿ ਜਿਹੜਾ 20 ਦਸੰਬਰ ਵਾਲਾ ਮਾਰਚ ਸੀ ਉਸ ਨੂੰ ਕੈਂਸਲ ਕੀਤਾ ਗਿਆ, 31 ਤਰੀਕ ਉਡੀਕੀ ਜਾ ਰਹੀ ਹੈ ਕਿ ਕੀ ਕੁਝ ਫੈਸਲਾ ਹੁੰਦਾ ਹੈ ਜਾਂ ਕਿ ਜਿਹੜਾ ਅਲਟੀਮੇਟਮ ਕੇਂਦਰ ਨੂੰ ਦਿੱਤਾ ਹੋਇਆ ਹੈ, ਪਰ ਜਿਹੜੀ ਇਹ ਵਿਚਕਾਰ ਸਟੇਟਮੈਂਟ ਆਉਂਦੀ ਹੈ ਫਿਰ ਇਸ ਨੂੰ ਕਿਸ ਤਰੀਕੇ ਦੇ ਨਾਲ ਵੇਖਿਆ ਜਾਵੇ?
ਦੇਖੋ ਜੀ, ਸਟੇਟਮੈਂਟਾਂ ਆਉਂਦੀਆਂ ਹੁੰਦੀਆਂ ਨੇ ਤੇ ਮਸਲੇ ਹੱਲ ਵੀ ਹੁੰਦੇ ਹੁੰਦੇ ਨੇ। ਅਸੀਂ ਆਸ ਨਹੀਂ ਛੱਡਦੇਗੇ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਇਹ ਜਿਹੜਾ ਕੁਛ ਅਸੀਂ ਕਰ ਰਹੇ ਨੇ ਕੌਮ ਦਾ ਮਸਲਾ, ਇਹਨੂੰ ਕੌਮ ਨੇ ਕਿਨਾ ਮਰਸੀ ਪਟੀਸ਼ਨ ਪਾਈ ਸੀ। ਸੋ ਇਸ ਕਰਕੇ ਜਿਹੜਾ ਉਹਨਾਂ ਦੇ ਨਾਲ ਇੰਨਾ 28 ਸਾਲ ਤੋਂ ਤਸ਼ੱਦਦ ਹੋ ਰਿਹਾ, ਅਸੀਂ ਉਹਦੀ ਆਸ ਕਰਦੇ ਹਾਂ। ਜੇ ਇਹ ਹਾਲਾਤ ਇਹਨਾਂ ਦੇ ਬਿਆਨ ਦੇ ਮੁਤਾਬਕ ਕਾਬੂ ਤੋਂ ਬਾਹਰ ਹੁੰਦੇ ਆ ਤੇ ਦੇਸ਼ ਵਾਸਤੇ ਵੱਡਾ ਖਤਰਾ ਬਣੇਗਾ। ਅਸੀਂ ਅਪੀਲ ਕਰਦੇ ਹਾਂ ਕਿ Amit Shah ਜੀ, ਤੁਹਾਡੀ ਬਿਆਨਬਾਜ਼ੀ ਤੁਹਾਨੂੰ ਸਲਾਮਤ ਰਵੇ, ਪਰ ਦੇਸ਼ ਦੇ ਲਈ ਵੱਡਾ ਮਸਲਾ ਨਾ ਖੜਾ ਕਰੋ।
ਨਰਿੰਦਰ ਮੋਦੀ ਜੀ ਦਾ ਦਿੱਤਾ ਐਲਾਨ ਜਿਹੜਾ ਵਾ, ਉਸ ਨੂੰ ਸਨਮਾਨ ਦਿਓ, ਉਹਦੇ ਲਈ ਸਤਿਕਾਰ ਦਿਓ। ਪੰਜਾਬ ਦੇ ਲੋਕ ਜਿਹੜੇ ਆ, ਇਹਨਾਂ ਨੇ ਬੜਾ ਵੱਡਾ ਤੁਹਾਡੇ ਨਾਲ ਸਹਿਯੋਗ ਕੀਤਾ ਸੀ। ਸਿੱਖ ਆਵਾਮ ਨੇ ਦੇਸ਼ ਦੇ ਲਈ ਬਹੁਤ ਕੁਝ ਕੀਤਾ ਸੀ। ਇਹ ਸਾਰੇ ਕਾਸਿਆਂ ਦੇ ਮੱਦੇਨਜ਼ਰ ਰੱਖਦੇ ਆ ਸਾਨੂੰ ਹਿਊਮਨ ਰਾਈਟਸ ਦੇ ਆਧਾਰ ਤੇ ਸਾਨੂੰ ਚੰਗੇ ਫੈਸਲੇ ਲੈਣੇ ਚਾਹੀਦੇ ਆ। ਇਹਦਾ ਮਤਲਬ ਇਹ ਨਹੀਂ ਆ ਕਿ ਜੇ ਹਰਸਿਮਰਤ ਕੌਰ ਬਾਦਲ ਨੇ ਉੱਚੀ ਆਵਾਜ਼ ਦੇ ਵਿੱਚ ਪੰਜਾਬ ਦੀ ਤੇ ਸਿੱਖਾਂ ਦੀ ਤਸਵੀਰ ਪੇਸ਼ ਕਰਤੀ ਤਾਂ ਉਸ ਗੱਲ ਤੇ ਤੁਹਾਨੂੰ ਦੁੱਖ ਨਹੀਂ ਲੱਗਣਾ ਚਾਹੀਦਾ, ਕਿਉਂਕਿ ਉਹ ਤਸਵੀਰ ਅਸਲ ਤਸਵੀਰ ਹੈ।
ਠੀਕ ਹੈ।
ਉਹ ਇਸ ਸਿੱਖਾਂ ਦੇ ਨਾਲ ਹੋ ਰਹੇ ਵਿਤਕਰੇ ਦੀ ਤੇ ਪੰਜਾਬ ਦੇ ਨਾਲ ਹੋ ਰਹੇ ਵਿਹਾਰ ਦੀ ਤਸਵੀਰ ਆ। ਇਸ ਤਸਵੀਰ ਨੂੰ ਪੜ੍ਹੋ, ਇਸ ਤਸਵੀਰ ਨੂੰ ਨਕਾਰੋ ਨਾ, ਇਸ ਤਸਵੀਰ ਨੂੰ ਅੱਖੋਂ ਪਰੋਖੇ ਨਾ ਕਰੋ।
ਠੀਕ।
ਇੱਥੇ ਬਹੁਤ ਵੱਡੇ ਰਾਜੇ ਆਏ ਤੇ ਚਲੇ ਗਏ, ਪਰ ਜਿਹੜੀ ਤਵਾਰੀਖ ਹੈ, ਉਹ ਤਵਾਰੀਖ ਨੇ ਉਹਨਾਂ ਨੂੰ ਸਨਮਾਨ ਦਿੱਤਾ ਜਿਹੜੇ ਹਿਊਮਨ ਰਾਈਟਸ ਦੀ ਗੱਲ ਕਰਦੇ ਆ। ਅੱਜ ਦੀ ਵੀ ਗੱਲ ਕਰ ਲਓ ਕਿ ਜਿਹੜਾ ਸ਼ਹੀਦੀ ਸਪਤਾਹ ਚੱਲ ਰਿਹਾ, ਜਿੱਥੇ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਨੂੰ ਕੁਰਬਾਨ ਕੀਤਾ ਇਹ ਜ਼ਬਰ ਤੇ ਜ਼ੁਲਮ ਦੇ ਖਿਲਾਫ, ਜਿਹਦੇ ਕਰਕੇ ਅੱਜ ਦੇਸ਼ ਦੇ ਅੰਦਰ, ਮੈਂ ਮਾਫ ਕਰਨਾ ਮੇਰੀ ਗੱਲ ਨੂੰ ਇੱਕ ਕੱਟੜਵਾਦ ਨਾਲ ਲਿਆ ਜਾਵੇ ਜਾਂ ਵੱਖਵਾਦ ਨਾਲ ਲਿਆ ਜਾਵੇ, ਕਿ ਅੱਜ ਮੰਦਰਾਂ ਦੇ ਅੰਦਰ ਟੱਲੀਆਂ ਵੱਜ ਰਹੀਆਂ ਨੇ ਤੇ ਰਾਮ ਮੰਦਿਰ ਦਾ ਸ਼ਿਲਾਨਿਆਸ ਅਸੀਂ ਕਰਨ ਜਾ ਰਹੇ ਹਾਂ।
ਠੀਕ ਹੈ
ਇਹ ਗੱਲ ਨੂੰ ਮੱਦੇਨਜ਼ਰ ਰੱਖ ਕੇ
ਬਣੇ ਰਹੋ ਸਾਡੇ ਨਾਲ। ਜੈ ਬੰਸ ਜੁੜ ਗਏ ਨੇ ਸਾਡੇ ਨਾਲ, ਬੀਜੇਪੀ ਤੋਂ ਬੀਜੇਪੀ ਆਗੂ ਨੇ। ਜੈ ਬੰਸ ਜੀ, ਤੁਹਾਡਾ ਵੀ ਸਵਾਗਤ ਹੈ news18 punjab ਤੇ। ਤਾਂ 2019 ਦੇ ਵਿੱਚ ਇੱਕ ਕਿਸਮ ਦਾ ਨੋਟੀਫਿਕੇਸ਼ਨ ਆਉਂਦਾ ਹੈ, ਐਲਾਨ ਕੀਤਾ ਜਾਂਦਾ ਹੈ ਕਿ 8 bandi singh ਜਿਹੜੇ ਨੇ ਉਹਨਾਂ ਨੂੰ ਰਿਹਾਈ ਜਿਹੜੀ ਹੈ ਦਿੱਤੀ ਜਾਏਗੀ। ਪਰ ਹੁਣ ਲੰਮੇ ਸਮੇਂ ਤੋਂ ਜਦੋਂ ਇਹ ਮੁੱਦਾ ਉੱਠ ਰਿਹਾ ਹੈ, ਇਸੇ ਦੇ ਵਿਚਾਲੇ ਲੋਕ ਸਭਾ 'ਚ ਇੱਕ ਬਿਆਨ ਦਿੱਤਾ ਗਿਆ ਹੈ ਅਮਿਤ ਸ਼ਾਹ ਹੋਰਾਂ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਜੇਕਰ ਪਛਤਾਵਾ ਨਹੀਂ ਤਾਂ ਫਿਰ ਰਿਹਾਈ ਨਹੀਂ। ਕਿਸ ਤਰੀਕੇ ਦੇ ਨਾਲ ਵੇਖਿਆ ਜਾਵੇ ਇਸ ਬਿਆਨ ਨੂੰ? ਕਿ ਇਹ ਮੰਨਿਆ ਜਾਵੇ ਕਿ ਕੇਂਦਰ ਮੂਡ ਦੇ ਵਿੱਚ ਬਿਲਕੁਲ ਨਹੀਂ ਹੈ ਕਿ ਰਾਜੋਆਣਾ ਦੀ ਉਸ ਪਟੀਸ਼ਨ ਤੇ ਰਹਿਮ ਦੀ ਤੇ ਕੋਈ ਜਿਹੜਾ ਹੈ ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਸੋਚਿਆ ਜਾਵੇਗਾ ਕਿ ਰਿਹਾਈ ਹੋ ਸਕਦੀ ਹੈ, ਕੋਈ ਪੋਸਿਬਿਲਿਟੀ ਹੋ ਸਕਦੀ ਹੈ?
ਹਾਂਜੀ, ਤੁਸੀਂ ਨਾ ਮੇਰੇ ਕੋਲੋਂ ਦੋ ਸਵਾਲ ਪੁੱਛੇ ਨੇ। ਇੱਕ ਸਵਾਲ ਹੈ ਬੰਦੀ ਸਿੰਘਾਂ ਦੀ ਰਿਹਾਈ ਦਾ, ਜਿਹਦੀ ਕਮਿਟਮੈਂਟ ਦਿੱਤੀ ਸੀ ਸੈਂਟਰ ਨੇ 2019 ਦੇ ਵਿੱਚ। ਉਸ ਕਮਿਟਮੈਂਟ ਦੇ ਵਿੱਚ 8 bandi singh ਜਿਹੜੇ ਨੇ, ਜੋ ਕਿ ਮਿਲੀਟੈਂਸੀ ਦੇ ਵਾਸਤੇ ਵੇਰੀਅਸ ਜੇਲ੍ਹ ਦੇ ਵਿੱਚ 20 ਸਾਲ ਕੋਲੋਂ ਜ਼ਿਆਦਾ ਸੀਗੇ, ਉਹਨਾਂ ਦੀ ਰਿਹਾਈ ਹੋ ਚੁੱਕੀ ਹੈ। ਹੁਣ ਦੂਸਰਾ ਸਵਾਲ ਆਉਂਦਾ ਹੈ ਕਿ ਬਾਕੀ ਜਿਹੜੇ bandi singh ਨੇ ਉਹਨਾਂ ਦਾ ਕੀ ਸਟੇਟਸ ਹੈਗਾ। ਜ਼ਿਆਦਾਤਰ ਜਿਹੜੇ ਬਾਕੀ bandi singh ਨੇ, ਜਿਹੜੇ 5 ਜੇਲ੍ਹ 'ਚ ਨੇ ਉਹ ਤੇ ਇੱਕ ਡੈਥ ਰੋ 'ਚ ਨੇ ਭਾਈ Balwant Singh Rajoana ਜੀ, ਇਹ ਬਲਵੰਤ ਐਕਸ ਸੀਐਮ ਬੇਅੰਤ ਸਿੰਘ ਦੇ ਮਰਡਰ ਦੇ ਵਾਸਤੇ ਤੇ 13 ਹੋਰ ਬੰਦਿਆਂ ਦੇ ਮਰਡਰ ਦੇ ਵਾਸਤੇ, ਅਸਾਸੀਨੇਸ਼ਨ ਦੇ ਵਾਸਤੇ ਜੇਲ੍ਹ 'ਚ ਨੇ।
ਤੇ Balwant Singh Rajoana ਨੂੰ ਡੈਥ ਸੈਂਟੈਂਸ ਜਿਹੜਾ ਹੈ 1912 ਦੇ ਵਿੱਚ ਮਿਲ ਗਿਆ ਸੀਗਾ, ਪਰ ਉਸ ਵੇਲੇ ਵੀ ਉਹਨਾਂ ਨੇ ਉਹ ਡੈਥ ਸੈਂਟੈਂਸ ਐਕਸੈਪਟ ਕੀਤਾ ਸੀਗਾ। ਮਰਸੀ ਪਟੀਸ਼ਨ ਉਹ ਪਾਣੀ ਨਹੀਂ ਸੀ ਚਾਹੁੰਦੇ, ਮਰਸੀ ਪਟੀਸ਼ਨ ਨਹੀਂ ਸੀ ਪਾਣੇ ਚਾਹੁੰਦੇ। ਉਹਨਾਂ ਦੇ ਨਾਂ ਦੇ ਉੱਤੇ SGPC ਨੇ ਮਰਸੀ ਪਟੀਸ਼ਨ ਪਾਈ ਹੈ। ਉਹਨਾਂ ਨੇ ਜੋ ਸੋਚਿਆ ਆਪਣੇ ਵੱਲੋਂ ਠੀਕ ਸੋਚਿਆ ਹੋਏਗਾ, ਮਰਸੀ ਪਟੀਸ਼ਨ ਪਾਈ ਹੋਈ ਹੈ। ਪਰ ਭਾਈ Balwant Singh Rajoana ਜੀ ਉਸ ਮਰਸੀ ਪਟੀਸ਼ਨ ਨੂੰ ਵੀ ਨਹੀਂ ਮੰਨਦੇ। ਉਹ ਕਹਿੰਦੇ ਨੇ ਕਿ ਇਸ ਮਰਸੀ ਪਟੀਸ਼ਨ ਨੂੰ ਵਾਪਸ ਲੈ ਲਓ। ਹੈਂ, ਸੋ ਦੇਅਰਫੋਰ ਇਹ ਗੱਲ ਜਿਹੜੀ ਹੈ ਇਹ ਸਬਜੂਡਿਸ ਹੈਗੀ ਹੈ। ਜਦੋਂ ਏਡੀ
ਪਰ ਇਸ ਦਾ ਮਤਲਬ ਇਹ ਸਮਝੀਏ, ਮੈਂ ਰੋਕ ਰਹੀ ਹਾਂ ਜੈਬੰਸ ਜੀ, ਪਰ ਇਸ ਦਾ ਮਤਲਬ ਇਹ ਸਮਝੀਏ ਕਿ ਰਾਜੋਆਣਾ ਨਹੀਂ ਚਾਹੁੰਦੇ ਕਿ ਉਹਨਾਂ ਦੀ ਰਿਹਾਈ ਹੋਵੇ? ਦੇਖੋ, ਉਹਨਾਂ ਦੇ ਭੈਣ ਲਗਾਤਾਰ ਜੁੜਦੇ ਨੇ, ਗੱਲਬਾਤ ਕਰਦੇ ਨੇ ਮੀਡੀਆ ਦੇ ਨਾਲ। ਉਹ ਇਹ ਚਾਹੁੰਦੇ ਨੇ, ਹਾਂਜੀ, ਇੱਕ ਵਾਰ ਸਵਾਲ ਕੰਪਲੀਟ ਕਰ ਲਾਂ। ਉਹ ਇਹ ਚਾਹੁੰਦੇ ਨੇ ਕਿ ਜਾਂ ਤਾਂ ਵਾਕਈ ਉਹਨਾਂ ਨੂੰ ਫਾਂਸੀ ਲਗਾ ਦਿੱਤੀ ਜਾਵੇ ਜਾਂ ਫਿਰ ਉਹਨਾਂ ਦੀ ਰਿਹਾਈ ਹੋ ਜਾਵੇ। ਦੇਖੋ, ਦੋ ਚੀਜ਼ਾਂ ਨੇ। ਉਹ ਕਹਿ ਰਹੇ ਨੇ ਕਿ ਲੰਮੇ ਸਮੇਂ ਤੋਂ ਮੈਂ ਬੰਦ ਆ ਅੰਦਰ, ਤਾਂ ਉਹ ਬਹੁਤ ਮੁਸ਼ਕਿਲ ਹੈ ਜਿਸ ਤਰੀਕੇ ਨਾਲ ਫਾਂਸੀ ਚੱਕੀ 'ਚ ਉਹ ਕੈਦ ਨੇ ਉੱਥੇ।
ਰਾਜੋਆਣਾ ਜੀ ਸ਼ੁਰੂ ਤੋਂ ਹੀ ਉਹ ਜਿਹੜਾ ਉਹਨਾਂ ਨੇ ਕੰਮ ਕੀਤਾ ਸੀਗਾ, ਉਸ ਕੰਮ ਨੂੰ ਦੇ ਉੱਤੇ ਉਹ ਸਟੈਂਡ ਕਰਦੇ ਨੇ। ਦੇਖੋ, ਇੱਕ ਇਨਸਾਨ ਦਾ ਪ੍ਰਿੰਸੀਪਲ ਹੁੰਦਾ, ਉਹਨਾਂ ਦਾ ਪ੍ਰਿੰਸੀਪਲ ਹੈ ਕਿ ਜੋ ਮੈਂ ਕੀਤਾ ਉਹ ਮੈਂ ਠੀਕ ਕੀਤਾ, ਉਹਦੇ ਵਾਸਤੇ ਮੈਂ ਮਾਫੀ ਨਹੀਂ ਮੰਗਣੀ ਚਾਹੁੰਦਾ, ਮੈਨੂੰ ਮਰਸੀ ਨਹੀਂ ਚਾਹੀਦੀ ਹੈ। ਹੁਣ ਉਸ ਗੱਲ ਦੇ ਉੱਤੇ ਉਹਨਾਂ ਦੇ ਜਜ਼ਬਾਤਾਂ ਨੂੰ ਨਾ ਖਿਆਲ ਦੇ ਵਿੱਚ ਰੱਖਦੇ ਹੋਏ ਅਸੀਂ ਉਹਨਾਂ ਦਾ ਪਰਿਵਾਰ ਵੀ ਆਪਣੀ ਜਗ੍ਹਾ ਠੀਕ ਹੈ। ਕੌਣ ਚਾਹੁੰਦਾ ਹੈ ਕਿ ਉਹਨਾਂ ਦੇ ਘਰ ਦਾ ਕਿ ਬੰਦੇ ਦੀ ਡੈਥ ਹੋ ਜਾਏ? ਤੇ ਬਾਕੀ ਵੀ ਜਿਹੜੇ ਹੈਗੇ ਨੇ ਉਹ ਵੀ ਆਪਣੀ ਜਗ੍ਹਾ 'ਚ ਠੀਕ ਨੇ, ਪਰ ਰਾਜੋਆਣਾ ਜੀ ਵੀ ਆਪਣੀ ਜਗ੍ਹਾ 'ਚ ਠੀਕ ਨੇ। ਉਹ ਇਨਸਿਸਟ ਕਰਦੇ ਨੇ ਕਿ ਮੈਂ ਨਹੀਂ ਮਾਫੀ ਮੰਗਾਂਗਾ। ਹੁਣ ਇਹ ਕੇਸ ਸਬਜੂਡਿਸ ਹੈਗਾ। ਇਸ ਕੇਸ ਨੂੰ ਹਮੇਸ਼ਾ ਮਿਲਾਇਆ ਜਾਂਦਾ ਹੈ ਉਹ ਨਾਲਿਨੀ ਦੇ ਕੇਸ ਦੇ ਨਾਲ, ਜਿਹੜਾ ਕਿ ਜਿਹਦੇ ਵਿੱਚ ਉਹਨਾਂ ਨੂੰ ਗਾਂਧੀ ਪਰਿਵਾਰ ਨੇ ਮਾਫ ਕੀਤਾ ਸੀਗਾ। ਗਾਂਧੀ ਪਰਿਵਾਰ ਨੇ ਉਹਨਾਂ ਨੂੰ ਮਾਫ ਕਰ ਦਿੱਤਾ ਸੀਗਾ, ਪਰ ਜਿਹੜਾ ਇੱਥੇ ਬੇਅੰਤ ਸਿੰਘ ਦਾ ਪਰਿਵਾਰ ਹੈ, ਖਾਸ ਕਰ ਆਪਣੇ ਜਿਹੜੇ ਐਮਪੀ ਨੇ, ਮੈਂਬਰ ਆਫ ਪਾਰਲੀਮੈਂਟ ਬਿੱਟੂ, ਉਹ ਮਾਫ ਕਰਨ ਨੂੰ ਤਿਆਰ ਨਹੀਂ ਨੇ। ਇਹਨਾਂ ਚੀਜ਼ਾਂ ਦੇ ਨਾਲ ਮੈਡਮ ਜਿਹੜਾ ਕੇਸ ਹੈ ਨਾ, ਜਿਹੜਾ ਕੋਰਟ ਦੇ ਵਿੱਚ ਕੇਸ ਹੈ, ਇਹ ਗਵਰਨਮੈਂਟ ਵਾਸਤੇ ਵੀ ਬਹੁਤ ਕੰਪਲੈਕਸ ਹੋ ਜਾਂਦਾ ਹੈ। ਇਹ ਗੱਲ ਜਿਹੜੀ ਹੈ ਮੈਂ ਬੜੀ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਜਿਹੜੀ ਇਹਦੇ 'ਚ ਕੰਟਰਡਿਕਸ਼ਨਸ ਆ ਜਾਂਦੀਆਂ ਨੇ ਨਾ, ਰਾਜੋਆਣਾ ਜੀ ਦੀ ਸਟੇਟਮੈਂਟ ਦੇ ਵਿੱਚ, ਉਹਨਾਂ ਦੀ ਫੈਮਿਲੀ ਦੀ ਸਟੇਟਮੈਂਟ ਦੇ ਵਿੱਚ, ਉਹਨਾਂ ਦੇ SGPC ਦੀ ਸਟੇਟਮੈਂਟ ਦੇ ਵਿੱਚ, ਬਿੱਟੂ ਦੀ ਸਟੇਟਮੈਂਟ ਦੇ ਵਿੱਚ, ਕੋਰਟ ਦੇ ਵਿੱਚ, ਐਸੀ ਗੱਲ ਦੇ ਵਿੱਚ ਗਵਰਨਮੈਂਟ ਦੇ ਵਾਸਤੇ ਇੱਕ ਕਲੀਅਰ ਕੱਟ ਡਿਸੀਜਨ ਲੈਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ। ਇਹ ਗੱਲ ਸਮਝਣੀ ਚਾਹੀਦੀ ਹੈ। ਇਹੋ ਗੱਲ ਜਿਹੜੀ ਹੈ ਉਹ ਸਾਡੇ ਹੋਮ ਮਿਨਿਸਟਰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਦੇਖੋ, ਤੁਸੀਂ ਦੋ ਚੀਜ਼ਾਂ ਕਹਿ ਰਹੇ ਹੋ ਜੈਬੰਸ ਜੀ। ਇੱਕ ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੇ ਬੰਦੀ ਸਿੰਘਾਂ ਨੂੰ ਲੈ ਕੇ ਐਲਾਨ ਕੀਤਾ ਸੀ 2019 ਦੇ ਵਿੱਚ, ਉਸ 'ਚ ਰਾਜੋਆਣਾ ਨਹੀਂ ਸੀ, ਜੇਕਰ ਮੈਂ ਠੀਕ ਸਮਝੀ ਹਾਂ। ਇੱਕ ਤਾਂ ਇਸ ਤੇ ਜ਼ਰੂਰ ਦੱਸਿਓ, ਔਰ ਦੂਸਰਾ ਤੁਸੀਂ ਇਹ ਕਹਿ ਰਹੇ ਹੋ ਕਿ ਜੇਕਰ ਉਹਨਾਂ ਨੂੰ ਪਛਤਾਵਾ ਨਹੀਂ ਹੈ ਤਾਂ ਉਸ ਦੇ ਮੁਤਾਬਿਕ ਹੀ ਫੈਸਲਾ ਜਿਹੜਾ ਉਹ ਹੋਏਗਾ ਉਸ ਪਟੀਸ਼ਨ ਤੇ ਜੋ ਇਸ ਵੇਲੇ ਕੇਂਦਰ ਦੇ ਕੋਲ ਪਈ ਹੈ, ਜਾਂ ਫਿਰ ਜਿਹੜਾ ਹਾਂਜੀ ਜਿਸ ਪਰਿਵਾਰ ਦੇ ਨਾਲ ਵਾਪਰਿਆ ਹੈ, ਜੇਕਰ ਉਹ ਉਹਨਾਂ ਨੂੰ ਮਾਫ ਨਹੀਂ ਕਰ ਸਕਦੇ।
ਹਾਂ।
ਜੀ, ਮੈਂ ਇਹ ਕਹਿ ਰਿਹਾ ਕਿ ਜਿਹੜੀ ਕਮਿਟਮੈਂਟ ਦਿੱਤੀ ਸੀ ਨਾ, ਉਹ ਇਨ ਪ੍ਰਿੰਸੀਪਲ ਕਮਿਟਮੈਂਟ ਦੇ ਉੱਤੇ ਇਸ ਵੇਲੇ ਵੀ ਅਮਿਤ ਸ਼ਾਹ ਜੀ ਖੜੇ ਨੇ।
ਹੂੰ
ਉਹਨਾਂ ਨੇ ਇੱਕ ਸੰਕੇਤ ਦਿੱਤਾ ਹੈ ਕਿ ਭਾਈ ਰਾਜੋਆਣਾ ਨੂੰ ਆਪਣੀ ਜਿਹੜਾ ਉਸ ਟਾਈਮ 'ਚ ਕੀਤਾ ਸੀਗਾ ਉਹਦਾ ਪਛਤਾਵਾ ਹੋਣਾ ਚਾਹੀਦਾ, ਤਾਂ ਕਿ ਪਛਤਾਵਾ ਹੋਏਗਾ ਤੇ ਕੋਈ ਪ੍ਰੈਸ਼ਰ ਪਏਗਾ ਬੇਅੰਤ ਸਿੰਘ ਜੀ ਦੀ ਫੈਮਿਲੀ ਦੇ ਉੱਤੇ ਕਿ ਉਹਨਾਂ ਨੂੰ ਮਾਫ ਕਰੋ।
ਹੂੰ
ਉਹ ਪ੍ਰੈਸ਼ਰ ਪਏਗਾ ਤੇ ਕੋਰਟ ਦੇ ਵਿੱਚ ਵੀ ਗੱਲ ਜਿਹੜਾ ਕੇਸ ਹੈ ਉਹ ਮਜ਼ਬੂਤ ਹੋ ਜਾਂਦਾ ਹੈ। ਹੁਣ ਉਹ ਗੱਲ ਹੋ ਨਹੀਂ ਨਾ ਰਹੀ। ਜਿੱਥੋਂ ਤੱਕ ਗਵਰਨਮੈਂਟ ਕੰਮ ਕਰ ਸਕਦੀ ਸੀ, ਗਵਰਨਮੈਂਟ ਨੇ ਕਰ ਦਿੱਤਾ, ਜਿਨ੍ਹਾਂ ਨੂੰ ਕਰ ਸਕਦੇ ਸੀ ਕਰ ਦਿੱਤਾ। ਬਾਕੀ ਜਿਹੜੇ ਦੋ ਕੇਸ ਪਏ ਨੇ ਉਹ ਸਟੇਟ ਗਵਰਨਮੈਂਟ ਦੇ ਕੋਲ ਪਏ ਹੋਏ ਨੇ।
ਹੂੰ
ਤੇ ਇੱਕ ਮਰਡਰ ਦੇ ਵਿੱਚ ਤੇ ਮਿਲੀਟੈਂਸੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ।
ਹੂੰ
ਇਸ ਗੱਲ ਨੂੰ ਸਾਨੂੰ ਸਮਝਣਾ ਚਾਹੀਦਾ ਹੈ ਤੇ ਇੱਕ ਤਰੀਕੇ ਦੇ ਨਾਲ ਚੱਲਾਂਗੇ ਤੇ ਸ਼ਾਇਦ ਇਹਦੇ ਵਿੱਚ ਕੋਈ ਪ੍ਰੋਗਰੈਸ ਹੋ ਜਾਏ।
ਹੂੰ
ਅਦਰਵਾਈਜ਼ ਗਵਰਨਮੈਂਟ ਵੀ ਤੇ ਬੰਦੀ ਹੋਈ ਹੈ ਨਾ। ਤੁਸੀਂ ਇੱਕ ਗਵਰਨਮੈਂਟ ਅਗਰ ਇਹ ਕਹੇਗੀ ਕਿ ਅੱਛਾ ਜੀ ਰਿਹਾ ਕਰ ਦੋ, ਸਾਨੂੰ ਕੋਈ ਪ੍ਰੋਬਲਮ ਨਹੀਂ, ਤੇ ਬਾਅਦ ਦੇ ਵਿੱਚ ਬੇਅੰਤ ਸਿੰਘ ਜੀ ਦੀ ਫੈਮਿਲੀ ਜਿਹੜੀ ਹੈ ਉਹ ਇੱਕ ਦੁਬਾਰਾ ਕੇਸ ਕਰ ਦੇਗੀ ਕਿ ਤੁਸੀਂ ਰਿਹਾ ਨਹੀਂ ਕਰਦੇ, ਕਿੱਦਾਂ ਕਰ ਦਿੱਤਾ, ਕਿਹੜੇ ਕਾਨੂੰਨ ਦੇ ਥੱਲੇ ਕਰ ਦਿੱਤਾ, ਫਿਰ ਕੀ ਜਵਾਬ ਦੇਗੀ ਗਵਰਨਮੈਂਟ, ਦੱਸੋ ਮੈਨੂੰ।
ਹੂੰ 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 ਠੀਕ ਹੈ, ਪਰ ਪੈਰੋਲ ਵੀ ਨਹੀਂ ਮਿਲ ਰਹੀ, ਇਸ ਨੂੰ ਲੈ ਕੇ ਵੀ ਪਰਿਵਾਰ ਲਗਾਤਾਰ ਨਾਰਾਜ਼ ਹੈ ਕਿ ਪੈਰੋਲ ਤਾਂ ਦੇ ਦਿੱਤੀ ਜਾਵੇ, ਉਹ ਤਾਂ ਹੱਕ ਹੈ।
ਇਹ ਮੈਨੂੰ ਇਹ ਤੇ ਇਹ ਇੱਕ ਪੁਆਇੰਟ ਆਫ ਲਾਅ ਹੈਗਾ ਜੀ, ਇਹਦੇ 'ਚ ਤੇ ਕੋਰਟ ਡਿਸਾਈਡ ਕਰਦੀ ਹੈ ਪਰੋਲ, ਇੱਕ ਗਵਰਨਮੈਂਟ ਤੇ ਡਿਸਾਈਡ ਨਹੀਂ ਕਰਦੀ ਪਰੋਲ ਦੇਣੀ ਹੈ ਕਿ ਨਹੀਂ ਦੇਣੀ ਹੈ, ਉਹ ਤੇ ਕੋਰਟ ਡਿਸਾਈਡ ਕਰਦੀ ਹੈ, ਕੋਰਟ ਡਿਸਾਈਡ ਕਰੇਗੀ ਉਹਨੂੰ।
ਹੂੰ ਹੂੰ ਹੂੰ
ਉਹਦੇ 'ਚ ਨਾ ਮੈਨੂੰ ਕੋਈ ਨੌਲੇਜ ਹੈ ਤੇ ਨਾ ਮੈਂ ਉਹਦੇ 'ਚ ਕੁਝ ਕਹਿ ਸਕਦਾ।
ਠੀਕ ਹੈ, ਬਣੇ ਰਹੋ। ਗਰੇਵਾਲ ਸਾਹਿਬ ਜੇਕਰ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਪਹਿਲਾਂ ਜੁੜੇ ਹੋਏ ਸੀ। ਗਰੇਵਾਲ ਸਾਹਿਬ, ਸਾਰੀ ਗੱਲਬਾਤ ਤੁਸੀਂ ਸੁਣੀ ਹੈ, ਜੈਬੰਸ ਜੀ ਇਹ ਕਹਿ ਰਹੇ ਨੇ ਕਿ ਬ੍ਰੇਕ ਇੱਥੇ ਲੱਗੀ ਹੋਈ ਹੈ ਕਿ ਰਾਜੋਆਣਾ ਨੂੰ ਪਛਤਾਵਾ ਨਹੀਂ ਹੈ। ਉਹ ਇਹ ਨਹੀਂ ਕਹਿ ਰਹੇ ਕਿ ਉਹਨਾਂ ਤੇ ਰਹਿਮ ਕੀਤਾ ਜਾਵੇ ਔਰ ਲੰਮੇ ਸਮੇਂ ਤੋਂ ਜੇਲ੍ਹ 'ਚ ਬੰਦ ਨੇ ਤਾਂ ਰਿਹਾਈ ਸੰਭਵ ਹੋ ਸਕਦੀ ਹੈ।
ਦੇਖੋ, ਜੈਬੰਸ ਜੀ ਇੱਕ ਬਹੁਤ ਇੱਕ ਚੰਗੇ ਇਨਸਾਨ ਨੇ, ਲੌਜਿਕ ਨਾਲ ਗੱਲ ਕਰਦੇ ਨੇ ਤੇ ਦੇਖੋ ਬੀਜੇਪੀ ਦੇ ਬੁਲਾਰੇ ਨੇ, ਤੁਹਾਡੇ ਕੋਲ ਬੀਜੇਪੀ ਦੇ ਬੁਲਾਰੇ ਦੇ ਤੌਰ ਤੇ, ਨੁਮਾਇੰਦੇ ਦੇ ਤੌਰ ਤੇ ਉਹ ਬੈਠੇ ਨੇ। ਮੈਂ ਨਹੀਂ ਇਹ ਕਹਿੰਦਾ ਕਿ ਉਹ ਕਦੇ ਵੀ Amit shah ਜੀ ਦੇ ਬਿਆਨ ਨੂੰ ਕੰਟਰਾਡਿਕਟ ਕਰਨਗੇ। ਇਹ ਕਹਿ ਲਓ ਵੀ ਇੱਕ ਮਜਬੂਰੀ ਵੀ ਹੁੰਦੀ ਆ, ਭਾਵੇਂ ਉਹਨਾਂ ਦੇ ਮਨ ਦੇ ਅੰਦਰ ਕੁਝ ਵੀ ਖਿਆਲ ਹੋਵੇ, ਪਰ ਇੱਕ ਗੱਲ ਦਾ ਮੈਂ ਉਹਨਾਂ ਦਾ ਸਤਿਕਾਰ ਕਰਦਾ ਕਿ ਉਹਨਾਂ ਨੇ ਇਹ ਗੱਲ ਤਾਂ ਮੰਨੀ ਆ ਤੇ ਔਨ ਇਹ ਮਤਲਬ ਲਾਈਵ ਤੇ ਮੰਨੀ ਹੈ ਕਿ ਰਾਜੋਆਣਾ ਸਾਹਿਬ ਦਾ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਫੈਸਲਾ ਕਿ ਉਹ ਮਾਫੀ ਨਹੀਂ ਮੰਗਣਗੇ, ਉਹ ਗੱਲ ਇੱਕ ਚੰਗੀ ਗੱਲ ਆ। ਮੈਂ ਇਹ ਗੱਲ ਕਰਦਾ ਕਿ ਇਹ ਜੈਬੰਸ ਜੀ ਨੇ ਜਿਹੜੀ ਗੱਲ ਕਹੀ ਆ, ਉਹਨਾਂ ਨੇ ਰਿਸਪੈਕਟ ਕੀਤੀ ਆ ਰਾਜੋਆਣਾ ਸਾਹਿਬ ਦੀ, ਮੈਂ ਇਸ ਗੱਲ ਦਾ ਸਤਿਕਾਰ ਕਰਦਾ। ਦੂਸਰੀ ਗੱਲ, ਜਿਵੇਂ ਤੁਸੀਂ ਜ਼ਿਕਰ ਕੀਤਾ ਸੀ, ਜੈਬੰਸ ਜੀ ਨੂੰ ਪੁੱਛਿਆ ਸੀ, ਜੈਬੰਸ ਜੀ ਸ਼ਾਇਦ ਜਾਣਦੇ ਹੋਣਗੇ ਜਾਂ ਨਾ ਜਾਣਦੇ ਹੋਣਗੇ, ਕਿਉਂਕਿ ਜਿਹੜਾ ਨਰਿੰਦਰ ਮੋਦੀ ਜੀ ਨੇ ਜਿਨ੍ਹਾਂ ਦੀ ਇਹ ਜ਼ਿਕਰ ਕਰ ਰਹੇ ਨੇ, ਉਹਨਾਂ ਚੋਂ ਸਾਰੇ ਰਿਹਾ ਨਹੀਂ ਹੋਏ।
ਹੂੰ
ਇੱਕ ਗੱਲ ਉਦੋਂ ਵੀ ਗਲਤ ਹੋ ਗਈ ਸੀ ਕਿ ਜਿਹੜੇ 8 ਬੰਦਿਆਂ ਦੀ, 8 ਬੰਦੀ ਸਿੰਘਾਂ ਦੀ ਗੱਲ ਹੋਈ ਸੀ, ਉਹ ਜੋ 3 ਪਹਿਲਾਂ ਹੀ ਰਿਹਾ ਸਨ, ਉਸ ਤੋਂ ਬਾਅਦ ਰਹਿ ਗਏ 5, ਤੇ ਅੱਗੇ ਰਾਜੋਆਣਾ ਸਾਹਿਬ ਦੀ ਫਾਂਸੀ ਨੂੰ ਉਮਰ ਕੈਦ ਤਬਦੀਲ ਕਰਨਾ, ਇਹ ਮੋਦੀ ਸਾਹਿਬ ਦਾ ਐਲਾਨ ਸੀ।
ਹੂੰ
ਸੋ ਮੈਂ ਤਾਂ ਹੁਣ ਵੀ ਇਹ ਗੱਲ ਕਹਿਣਾ ਕਿ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ।
ਹੂੰ
ਜੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਹੁਤ ਮਹਾਨ ਪਵਿੱਤਰ 550 ਸਾਲਾਂ ਤੇ ਉਹਨਾਂ ਨੇ ਜਿਹੜਾ ਐਲਾਨ ਕੀਤਾ ਸੀ, ਤੇ ਉਹ ਐਲਾਨ ਇੱਕ ਚੰਗਾ ਐਲਾਨ ਸੀ।
ਹੂੰ ਹੂੰ
ਉਸ ਸਮੇਂ ਤਾਂ ਐਸੀ ਕੋਈ ਸ਼ਰਤ ਨਹੀਂ ਸੀ। ਤੇ ਨਾਲੇ ਹੁਣ ਜੇ ਅਸੀਂ ਇਸ ਗੱਲ ਨੂੰ ਲਈਏ ਕਿ ਇਹ ਜਿਹੜਾ ਬੇਅੰਤ ਸਿੰਘ ਦਾ ਪਰਿਵਾਰ ਆ, ਤੇ ਬੇਅੰਤ ਸਿੰਘ ਦਾ ਪਰਿਵਾਰ ਤਾਂ ਹਰ ਰੋਜ਼ ਬਿਆਨ ਬਦਲਦਾ। ਇਹ ਕਦੇ ਤਾਂ ਉੱਥੇ ਕਿਸਾਨ ਮੋਰਚੇ ਵਿੱਚ ਇਹ ਕਹਿ ਦਿੰਦਾ ਕਿ ਅਸੀਂ ਜੀ ਸਾਨੂੰ ਕੋਈ ਇਤਰਾਜ਼ ਨਹੀਂ ਜੇ ਸਰਕਾਰ ਉਹਨਾਂ ਨੂੰ ਛੱਡੇ। ਅੱਜ ਉਹ ਵੋਟਾਂ ਦੀ ਰਾਜਨੀਤੀ ਹੈ, ਕਿਉਂਕਿ ਵੋਟਾਂ ਨੇੜੇ ਆ ਰਹੀਆਂ, ਉਹਨਾਂ ਨੂੰ ਇਹ ਆ ਕਿ ਇੱਕ ਵਰਗ ਤੋਂ ਅਸੀਂ ਵੋਟਾਂ ਲੈਣੀਆਂ, ਤੋਂ ਅੱਜ ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ।
ਹੂੰ
ਉਹਨਾਂ ਦਾ ਤਾਂ ਕੋਈ, ਮੈਂ ਪਿਛਲੇ ਬਿਆਨ ਕੱਢ ਕੇ ਵਿਖਾ ਦਿੰਦਾ ਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਚਾਹਾਂਗੇ ਕਿ ਜਿਹੜੀ ਸਾਨੂੰ ਕੋਈ ਇਤਰਾਜ਼ ਨਹੀਂ ਵੀ ਉਹਨਾਂ ਦੀ ਰਿਹਾਈ ਕਰ ਦਿੱਤੀ ਜਾਵੇ।
ਹੂੰ ਹੂੰ ਜੀ
ਤੋ ਇਸ ਕਰਕੇ ਮਸਲਾ ਅੱਜ ਕੌਮ ਦੇ ਨਾਲ ਜੁੜਿਆ ਮਸਲਾ।
ਹੂੰ
ਤੇ ਜਿਵੇਂ ਜੈਬੰਸ ਜੀ ਨੇ ਗੱਲ ਕੀਤੀ ਸੀ, ਅੱਤਵਾਦ ਤੇ ਕਤਲ ਦੀ ਗੱਲ ਹੁੰਦੀ ਆ, ਮੈਂ ਜੈਬੰਸ ਜੀ ਇਹ ਗੱਲ ਕਰਦਾ ਕਿ ਇੱਕ ਜਿਹੜੇ ਕਤਲ ਹੋਏ ਸੀ, ਜਿਹੜੇ ਸਿੱਖਾਂ ਦਾ ਕਤਲ ਹੋਇਆ ਸੀ, ਉਹਨੂੰ ਅਸੀਂ ਅੱਤਵਾਦ ਨਹੀਂ ਕਹਾਂਗੇ। 84 ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਉਹ ਇੱਕ ਅੱਤਵਾਦ ਸੀ, ਕਾਂਗਰਸ ਦਾ ਅੱਤਵਾਦ। ਉਸ ਕਾਂਗਰਸ ਦੇ ਅੱਤਵਾਦ ਦੇ ਖਿਲਾਫ ਤੁਸੀਂ ਕੇਸ ਖੁਲਾਏ, ਤੁਸੀਂ ਉਹ ਬੰਦੇ ਅੰਦਰ ਕਰਾਏ। ਹੁਣ ਵੀ ਤੁਸੀਂ ਟਰੈਕਟਰ ਦੇ ਖਿਲਾਫ ਗੱਲ ਕਰ ਰਹੇ ਹੋ, ਜਿਹੜੀ ਚੰਗੀ ਕਰ ਰਹੇ ਹੋ, ਉਹਨੂੰ ਅਸੀਂ ਸ਼ਲਾਘਾ ਕਰਾਂਗੇ। ਤੇ ਇਹ ਕਤਲ ਤੇ ਅੱਤਵਾਦ ਨੂੰ ਵੱਖ ਨਹੀਂ ਗਿਣਿਆ ਜਾ ਸਕਦਾ। ਠੀਕ ਹੈ, ਜਿਹੜਾ ਕੁਝ ਬੇਅੰਤ ਸਿੰਘ ਨੇ ਕੀਤਾ ਸੀ ਉਹ ਉਹਦਾ ਅੱਤਵਾਦ ਸੀ, ਤੇ ਸਿੱਖਾਂ ਨੇ ਉਸ ਕਤਲੇਆਮ ਦੀ, ਉਸ ਜ਼ੁਲਮ ਦੇ ਖਿਲਾਫ ਇਹਨਾਂ ਬੰਦੀ ਸਿੰਘਾਂ ਨੇ, ਜਿਨ੍ਹਾਂ ਤੇ ਅੱਜ ਕੇਸ ਚੱਲ ਰਿਹਾ, ਉਹਨਾਂ ਨੇ ਉਸ ਦਾ ਬਦਲਾ ਲਿਆ।
ਹੂੰ
ਤੁਸੀਂ ਮੈਨੂੰ ਦੱਸੋ, ਇੰਨੇ ਹਜ਼ਾਰਾਂ ਦੇ ਕਤਲੇਆਮ ਹੋਏ ਨੌਜਵਾਨਾਂ ਦੇ, ਜਿਨ੍ਹਾਂ ਦੇ ਸਬੂਤ ਨੇ।
ਹੂੰ
ਅੱਜ ਤਾਂ ਹੁਣ ਕੋਰਟਾਂ ਗਲਤ ਨਹੀਂ ਹੈਗੀਆਂ, ਕੋਰਟ ਅੱਜ ਕੇਸ ਕੱਢ ਰਹੇ ਨੇ।
ਚਲੋ ਪੁਆਇੰਟ ਆ ਗਿਆ। ਮੇਰੇ ਕੋਲ, ਹਾਂਜੀ, ਮੇਰੇ ਕੋਲ ਸਮਾਂ ਥੋੜਾ ਸੀਮਤ ਹੈ।
ਮੈਂ ਉਹੀ ਗੱਲ ਕਰ ਰਿਹਾ ਕਿ ਅੱਜ ਸਾਨੂੰ ਚਾਹੁੰਦੇ ਹਾਂ ਅਸੀਂ ਕਿ ਇੱਕ ਕੌਮ ਦਾ ਮੁੱਦਾ ਬਣ ਚੁੱਕਿਆ, ਇਹ ਇਕੱਲਾ ਰਾਜੋਆਣਾ ਜਾਂ ਬੰਦੀ ਸਿੰਘਾਂ ਦਾ ਨਹੀਂ ਹੈ, ਕਿਉਂਕਿ ਉਹ ਜਿਹੜੇ ਬੰਦੀ ਸਿੰਘ ਆ 5 ਹਾਲੇ ਰਹਿੰਦੇ ਆ, ਉਹਨਾਂ ਚੋਂ ਪਰੋਲ ਮਿਲ ਚੁੱਕੀ ਆ, ਪੱਕੀ ਪਰੋਲ ਮਿਲ ਚੁੱਕੀ ਆ, ਉਹਨਾਂ ਨੂੰ ਰਿਹਾਈ ਕਰਨੀ ਬਣਦੀ ਆ।
ਹਾਂਜੀ। ਹੂੰ ਹੂੰ ਹੂੰ
ਬਾਕੀਆਂ ਦੀ ਵੀ ਜੈਬੰਸ ਜੀ ਨੇ ਗੱਲਾਂ ਕੀਤੀਆਂ, ਉਹ ਕਾਫੀ ਹੱਦ ਤੱਕ ਠੀਕ ਨੇ, ਪਰ ਅੱਜ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਐਸਾ ਕੋਰਾ ਬਿਆਨ ਦੇਣਾ ਮੈਂ ਸਮਝਦਾ ਹਾਂ ਕਿ ਸਾਡੇ ਵਾਸਤੇ ਅਫਸੋਸਨਾਕ ਹੈ ਜੀ।
ਠੀਕ ਹੈ, ਠੀਕ ਹੈ। ਹੂੰ ਠੀਕ ਹੈ, ਕਨਕਲੂਡ ਕਰਾਂਗੇ। ਅਖੀਰਲਾ ਜਵਾਬ ਤੁਹਾਡਾ ਜੈਬੰਸ ਜੀ। ਹੂੰ
ਹਾਂਜੀ, ਦੇਖੋ, ਕੋਰਾ ਜਵਾਬ ਨੂੰ ਲੈ ਕੇ ਨਹੀਂ, ਉਹਨਾਂ ਨੇ ਇੱਕ ਸੰਕੇਤ ਦਿੱਤਾ ਹੈ, ਉਹਨਾਂ ਨੇ ਇੱਕ ਸੰਕੇਤ ਦਿੱਤਾ ਹੈ। ਹੋਮ ਮਿਨਿਸਟਰ ਇਹ ਤੋਂ ਜ਼ਿਆਦਾ ਸੰਕੇਤ ਨਹੀਂ ਦਿੰਦੇ ਨੇ, ਉਹਨਾਂ ਨੂੰ ਵੀ ਆਪਣੀ ਸ਼ਬਦਾਂ ਦੀ ਸੋਚ ਸਮਝ ਕੇ ਬੋਲਣਾ ਪੈਂਦਾ।
ਹੂੰ
ਉਹਨਾਂ ਨੇ ਸੰਕੇਤ ਦਿੱਤਾ ਹੈ ਕਿ ਅਗਰ ਭਾਈ ਰਾਜੋਆਣਾ ਜੀ ਇਸ ਚੀਜ਼ ਦੇ ਵਿੱਚ ਇਸ ਚੀਜ਼ ਦਾ ਅਫਸੋਸ ਜ਼ਾਹਿਰ ਕਰ ਲੈਣਗੇ ਤੇ ਸ਼ਾਇਦ ਕੇਸ ਅੱਗੇ ਵੱਧ ਸਕਦਾ ਹੈ। ਉਹਨਾਂ ਨੇ ਇਹ ਸੰਕੇਤ ਦਿੱਤਾ ਹੈ।
ਠੀਕ ਹੈ।
ਬਾਕੀ ਜੋ ਕਹਿ ਰਹੇ ਨੇ, ਮੈਂ ਬਹੁਤ ਇੱਜ਼ਤ ਕਰਨਾ ਗਰੇਵਾਲ ਸਾਹਿਬ ਦੀ, ਸਾਰੀ ਅਸੀਂ ਵਿਅਕਤੀਗਤ ਤੌਰ ਤੇ ਜਾਣਦੇ ਹਾਂ, ਆਪਣੇ ਆਪਣੇ ਸਟੈਂਡ ਨੂੰ ਵੀ ਜਾਣਦੇ ਹਾਂ।
ਹੂੰ ਹੂੰ ਹੂੰ
ਜੋ ਕਹਿ ਰਹੇ ਨੇ ਮੈਂ ਮੰਨਣਾ ਉਹਦੇ ਵਿੱਚ ਕਾਫੀ ਸੱਚ ਹੈਗਾ।
ਹੂੰ
ਇੱਕੋ ਗੱਲ ਕਹਿਣੀ ਚਾਹਨਾ ਕਿ ਜਿਹੜੇ 8 ਬੰਦਿਆਂ ਦਾ ਨਾਂ ਦਿੱਤਾ ਸੀ, ਜਿਹਦੇ ਵਿੱਚੋਂ 3 ਬਾਹਰ ਨਿਕਲੇ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨੇ ਨਾਂ ਦਿੱਤਾ ਸੀਗਾ। ਉਸ ਟਾਈਮ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਹੀ ਨਹੀਂ ਸੀਗਾ ਕਿ 3 ਬੰਦੇ ਉਹ ਐਸੇ ਉਹਨਾਂ ਨੇ ਲਿਸਟ ਪਾਤੇ ਨੇ ਜਿਹੜੇ ਪਹਿਲੀ ਵਾਰ ਨੇ। ਤੇ ਚਲੋ
ਚਲੋ ਮੈਂ ਮਾਫੀ ਦੇ ਨਾਲ ਰੋਕ ਰਹੀ ਹਾਂ, ਮਾਫੀ ਦੇ ਨਾਲ ਰੋਕ ਰਹੀ ਹਾਂ। ਬਹੁਤ ਬਹੁਤ ਸ਼ੁਕਰੀਆ ਜੈਬੰਸ ਜੀ ਤੁਹਾਡਾ ਜੁੜਨ ਦੇ ਲਈ news18 punjab ਦੇ ਨਾਲ। Gurcharan Singh Grewal ਵੀ ਜੁੜੇ, ਉਹਨਾਂ ਦਾ ਵੀ ਧੰਨਵਾਦ।